ਸਾਡੀ ਦੱਚੀ ਬੈਠੀ ਆ, ਮੰਮਾ ਦੀ ਸੋਹਣੀ ਸੋਹਣੀ ਖਲਾਰਾ ਪਾ ਕੇ ਬੈਠੀ ਹੋਈ ਆ। ਤੇ ਆਪਾਂ ਲੱਗੇ ਸੀ ਅੱਜ ਜਿਹੜੇ ਸਾਫ਼ ਕੀਤੀਆਂ ਟੈਪਸ, ਅਨੰਤ ਨੇ ਫਿਰ ਹੱਥ ਧੋ ਕੇ ਖਰਾਬ ਕਰਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? ਸਾਡੇ ਟੈਪ ਅਨੰਤ ਨਾ ਪੁੱਤ ਮਸਾਂ ਸੁਕਾਈਆਂ। ਤੇ ਇੱਥੇ ਆਪਾਂ ਤੁਹਾਨੂੰ ਅੱਜ ਵੀਡੀਓ ਸ਼ੇਅਰ ਕਰਦੇ ਹਾਂ ਕਿ ਆਪਾਂ ਟੈਪਸ ਕਿਹਦੇ ਨਾਲ ਸਾਫ਼ ਕੀਤੀਆਂ। ਅਨੰਤ ਦੀ ਸ਼ਕਲ, ਅਨੰਤ ਦੀ ਸ਼ਕਲ ਹੈ ਨਹਾਉਣ ਤੋਂ ਬਾਅਦ। ਪਹਿਲਾਂ ਕਾਲੀ ਸੀ, ਹੁਣ ਸੋਹਣੀ ਬਣ ਗਈ। ਤੇ ਤੇ ਟੂਟੀਆਂ ਸਾਫ਼ ਹੋ ਗਈ। ਇੱਧਰ ਸਾਡਾ ਦੇਖਦਾ ਪਿਆ, ਓਏ ਟਿੱਡੀਏ ਬਾਜੀ ਪਾ ਲਈ ਓ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਕਰਦੇ ਵੀਡੀਓ ਸ਼ੁਰੂ। ਦਚੂ ਨੇ ਸਾਰੇ ਕੱਪੜੇ ਫੇਰ ਖਰਾਬ ਕਰ ਲਏ ਆਪਣੇ, ਅਜੇ ਹੁਣੇ ਬਦਲੇ ਸੀ, ਨਹਾਈ ਧੋਈ ਕੀਤੀ ਸੀ ਅੱਜ। ਸਾਰਾ ਦਿਨ ਇੱਦਾਂ ਹੀ ਚੱਲਦਾ ਰਹਿੰਦਾ। ਢਾਈ ਵੱਜ ਗਏ। ਇਹ ਭਾਈ ਸਾਹਿਬ ਜੀ ਨਾ ਸੌਂਦੇ ਨਾ ਸੌਣ ਦਿੰਦੇ ਕਿਸੇ ਨੂੰ, ਬਹੁਤ ਤੰਗ ਕੀਤਾ ਹੋਇਆ ਇਹਨਾਂ ਨੇ ਟਿੱਡੇ ਜੇ। ਤੇ ਅਨੰਤ ਤੇ ਦਰਸ਼ ਤੰਗ ਕਰਦੇ ਪਏ ਸੀ ਬਹੁਤ ਜ਼ਿਆਦਾ। ਮੈਂ ਇਹਨਾਂ ਨੂੰ ਕਹਿਣੀ ਨਾ ਤੰਗ ਕਰੋ ਕਿ ਉੱਪਰ ਸਫਾਈ ਕਰਨ ਗਏ, ਬਹੁਤ ਗੰਦ ਪਿਆ ਸੀ ਮੀਂਹ ਹਨੇਰੀ ਦਾ। ਤਾਂ ਅਸੀਂ ਕਿਹਾ ਚਲੋ ਸਫਾਈ ਕਰ ਆਉਂਦੇ, ਬੱਚੇ ਫਿਰ ਨਾਲ ਜਾਣੇ ਪੈਂਦੇ ਉੱਪਰ। ਅਨੰਤ ਨੂੰ ਕਹਿੰਦੇ ਸੀ ਇਹਦੀ ਆਪਾਂ ਧਿਆਨ ਰੱਖ ਕੇ ਕਿਤੇ ਬੂਟੇ ਬਾਟੇ ਨਾ ਤੋੜਦੇ ਸਬਜ਼ੀਆਂ ਦੇ ਵੇਲਾਂ। ਮੈਂ ਮੰਮਾ ਇੱਧਰ ਧੋ ਰਹੇ ਸੀ ਦੋਨੇ ਜਾਣੇ ਕਿ ਖਲਾਰਾ ਬਹੁਤ ਪੈ ਜਾਂਦਾ ਜਦੋਂ ਮੀਂਹ ਹਨੇਰੀ ਆ ਜਾਂਦੀ ਇੱਕਦਮ, ਤੇ ਫਿਰ ਸਾਂਭਣਾ ਪੈਂਦਾ, ਨਾ ਸਾਫ਼ ਕਰੋ ਤੇ ਫਿਰ ਚੰਗਾ ਨਹੀਂ ਲੱਗਦਾ, ਘਰ ਸਾਰਾ ਗੰਦਾ ਗੰਦਾ ਲੱਗਦਾ, ਇੱਕ ਜਗ੍ਹਾ ਸਫਾਈ ਨਾ ਹੋਈ ਹੋਵੇ। ਇੱਧਰ ਮੰਮਾ ਪਾਣੀ ਮਾਰੀ ਜਾਂਦੇ ਸੀ ਤੇ ਮੈਂ ਕਿਹਾ ਚਲੋ ਮੰਮਾ ਮੈਂ ਵਾਈਪਰ ਮਾਰੀ ਜਾਂਦੀ ਹਾਂ। ਤੇ ਅਸੀਂ ਦੋਨਾਂ ਨੇ ਰਲ ਮਿਲ ਕੇ ਧੋ ਲਿਆ ਉੱਪਰੋਂ, ਥੱਲੇ ਅਸੀਂ ਪਹਿਲਾਂ ਹੀ ਸਫਾਈ ਕਰ ਗਏ ਸੀ ਸਾਰੀ। ਹੁਣ ਬਸ ਇਹ ਧੋ ਕੇ ਤਾਂ ਅਸੀਂ ਜਾਵਾਂਗੇ, ਹੁਣ ਨੀਚੇ ਜਾਵਾਂਗੇ ਠਹਿਰ ਕੇ, ਸਾਰਾ ਕਰਕੇ ਉੱਪਰੋਂ ਹੇਠਾਂ ਕਰ ਲਿਆ ਸਾਰਾ ਕੰਮ, ਫਰੀ ਹੋ ਗਏ। ਸੋ ਸਾਹਮਣੇ ਬੋਰਡ ਰੱਖੇ ਸੀ, ਫਲੈਕਸ ਬੋਰਡ ਲਾਉਣ ਵਾਲੇ, ਜਿਹੜੇ ਥੱਲੇ ਪਏ ਸੀ ਖਲਾਰਾ ਉਹ ਅਸੀਂ ਉੱਪਰ ਲੈਣ ਤਾਂ ਖਿੱਝ ਚੜ੍ਹਦੀ ਪਈ ਸੀ, ਗੰਦ ਜਿਹਾ ਵੀ ਪਿਆ ਹੋਵੇ। ਤੇ ਤੇ ਮੰਮਾ ਉਹਨੂੰ ਕਹਿੰਦੇ ਪਏ ਤੂੰ ਹੌਲੀ ਚਲਾ, ਉਹਨੂੰ ਵੀ ਉਹਨੇ ਡਿੱਗ ਪੈ ਕਿਤੇ ਵੱਜ ਨਾ ਜਾਏ ਤਿੱਖਾ ਉਹਦੇ ਨਾਲ, ਫਾਈਬਰ ਵਗੈਰਾ ਕੋਰਨਰ ਤਿੱਖੇ ਹੁੰਦੇ ਆ। ਉਹਨੂੰ ਅਨੰਤ ਨੂੰ ਇਹ ਗੱਲ ਕਹਿ ਰਹੇ ਸੀ ਮੰਮਾ। ਤੇ ਫਿਰ ਇੱਧਰ ਅਨੰਤ ਭਜਾਈ ਜਾਂਦਾ, ਦੇਖੋ ਕਿੱਦਾਂ ਉਹ ਪੂਰੀ ਉਹਦੀ ਰੇਲ ਬਣਾਈ ਹੈ। ਤੇ ਮੈਂ ਉਹਨੂੰ ਬੋਲਦੀ ਪਈ ਵੀ ਨਾ ਇੰਨਾ ਤੇਜ਼ ਚਲਾ। ਤੇ ਬਹਿ ਗਏ ਅਨੰਤ ਤੇ ਦਰਸ਼ ਦੋਨੋਂ ਜਾਣੇ ਖੇਲੀ ਜਾਂਦੇ, ਟਿੱਡੇ ਟਿੱਡੇ ਜਿਹੇ, ਬਹੁਤ ਤੰਗ ਕਰਦੇ ਸਾਰਾ ਦਿਨ, ਨਾ ਸੌਂਦੇ ਆ ਨਾ ਸੌਣ ਦਿੰਦੇ। ਉੱਧਰ ਮੈਂ ਹੁਣ ਚਲੇ ਗਈ ਸੀ ਪੌੜੀਆਂ ਸਾਫ਼ ਕਰਨ, ਉੱਪਰੋਂ ਪਾਣੀ ਮਾਰ ਆਉਂਦੀ ਉੱਪਰੋਂ, ਸਭ ਤੋਂ ਉੱਪਰੋਂ ਤੋਂ ਧੋ ਆਈ ਸੀ ਪਾਣੀ ਦੋ ਟੈਂਕੀ ਤੋਂ ਲੈ ਕੇ ਉੱਪਰ ਵਾਲੀ ਟੂਟੀ ਤੋਂ, ਤੇ ਇੱਥੇ ਥੱਲੇ ਥੋੜ੍ਹੀ ਰਹਿ ਗਈਆਂ ਸੀ ਹਾਫ। ਮੈਂ ਕਿਹਾ ਚਲੋ ਇਹ ਵੀ ਆਪਾਂ ਨਾਲ ਦੀ ਨਾਲ ਕੰਮ ਖਤਮ ਕਰ ਦਿੰਦੇ ਟੂਟੀ ਦਾ। ਮੰਮਾ ਇੱਧਰ ਹੁਣ ਲਾ ਲਈ ਸੀ ਪਾਈਪ, ਕਹਿੰਦੇ ਮੇਰੇ ਕੋਲ ਬਾਲਟੀ ਚੱਕੀ ਨਹੀਂ ਜਾਂਦੀ, ਧੋਣ ਦੁੱਖਣ ਲੱਗ ਪੈਣੀ। ਤੇ ਮੈਂ ਕਿਹਾ ਚਲੋ ਮੰਮਾ ਤੁਸੀਂ ਪਾਈਪ ਲਾ ਲਓ, ਇੰਨਾ ਕੱਢ ਲਿਓ, ਪਰ ਪਾਈਪ ਨਾਲ ਮਜ਼ਾ ਜਿਹਾ ਨਹੀਂ ਆਉਂਦਾ ਕਿ ਪਾਣੀ ਥੋੜ੍ਹਾ ਥੋੜ੍ਹਾ ਆਉਂਦਾ ਛੋਟੀ ਟੂਟੀ 'ਚੋਂ।
ਗੇਟ ਵੱਲ ਆਇਆ ਹੋਣਾ ਤੇ ਉਹਦੇ ਨਾਲ ਪਾਣੀ ਫੁੱਲ ਆ ਜਾਂਦਾ। ਇਹਦੇ ਕਰਕੇ ਫਿਰ ਆਪਾਂ ਇੱਥੋਂ ਦਵਾ ਦਵ ਕਰਕੇ ਕੰਮ ਫ੍ਰੀ ਹੋ ਕੇ ਚੱਲੇ ਜਾਵਾਂਗੇ ਥੱਲੇ ਨੂੰ ਤੇ ਕਰੀ ਜਾਂਦੀ ਸਾਰਾ ਕਿ ਇੱਕ ਵਾਰੀ ਨਿਕਲ ਜੇ ਖਲਾਰਾ ਕਿ ਖਿੱਚ ਚੜ੍ਹ ਜਾਂਦੀ ਬਹੁਤ ਜ਼ਿਆਦਾ ਤੇ ਔਖਾ ਕੰਮ ਕਰਨਾ। ਗਰਮੀ ਵੀ ਬੜੀ ਉੱਤੋਂ ਬਹੁਤ ਪੈ ਰਹੀ ਸੀ ਕਿ ਨਿਆਣਿਆਂ ਵਾਸਤੇ ਤੇ ਖੇਡ ਬਣ ਜਾਂਦੀ ਇਹ ਚੀਜ਼ ਦੀ ਕਿ ਚਲੋ ਕਰ ਲਿਆ ਅਸੀਂ। ਹੁਣ ਆਪਾਂ ਜਾਂਦੇ ਦਵਾ ਦਵ ਥੱਲੇ ਕਰਕੇ ਇਹ ਵਾਲਾ ਕੰਮ। ਇੱਥੋਂ ਹੁਣ ਆਪਾਂ ਹੁੰਦੇ ਹਾਂ ਫ੍ਰੀ ਤੇ ਮੰਮਾ ਨੇ ਫੜ ਲਈ ਸੀ ਪਾਈਪ, ਪਾਈਪ ਨਾਲ ਧੋ ਕੇ ਇੱਕਦਮ ਤੋਂ ਨੀਚੇ ਜਾਵਾਂਗੇ ਤੇ ਉਸ ਤੋਂ ਬਾਅਦ ਕਰਾਂਗੇ ਰੋਟੀ ਪਾਣੀ ਦਾ ਕੰਮ। ਫਿਰ ਮੈਂ ਥੋੜ੍ਹਾ ਨੀਚੇ ਵੀ ਜਾਣਾ, ਬਾਥਰੂਮ ਵਗੈਰਾ ਸਾਫ਼ ਕਰਨ ਵਾਲੇ ਪਏ, ਉਹ ਕਰਾਂਗੇ। ਵੀਡੀਓ ਹੈਗੀ ਹੈ ਤਿੰਨ ਚਾਰ ਦਿਨ ਪਹਿਲਾਂ ਦੀ ਕਿ ਮੇਰੇ ਕੋਲ ਟਾਈਮ ਨਹੀਂ ਲੱਗਦਾ ਪਾਉਣ ਦਾ ਕਿ ਬੱਚਿਆਂ ਨਾਲ ਸਾਰਾ ਦਿਨ ਬਿਜ਼ੀ ਰਹੀਦਾ। ਇਸ ਕਰਕੇ ਮੈਂ ਚਲੋ ਅੱਜ ਵੀਡੀਓ ਪਈ ਹੋਈ ਹੈ, ਪਾ ਦਿੰਦੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ।
ਦੇ ਆ ਉਹ ਵੇ ਆ ਚੱਲੇ ਵਿਹੜਾ ਧੋ ਰਹੇ ਮੰਮੀ ਤੇ ਨੰਤ।
ਇੱਧਰ ਅਸੀਂ ਅਗਲੇ ਪਾਸੇ ਨੂੰ ਧੋਣ ਲੱਗ ਪਏ ਸੀ ਬਾਲਕਨੀ।
ਇਹਨੂੰ ਇਹ ਹੈ ਕਿ ਮੈਂ ਕਿਉਂ ਨਹੀਂ ਬਾਹਰ ਜਾਣ ਡਿਆ।
ਮੰਮਾ ਤੇ ਅਨੰਤ ਤੇ ਮੈਂ ਲਾ ਰਹੀ ਸੀ ਪੋਚੇ ਤੇ ਇਹਨੂੰ ਅੰਦਰ ਰੱਖਿਆ ਸੀ ਦਰਸ਼ਵੀਰ ਨੂੰ ਤੇ ਕਹਿੰਦਾ ਸੀ ਕਿ ਮੈਂ ਵੀ ਬਾਹਰ ਜਾਣਾ, ਬਾਹਰ ਜਾਣਾ।
ਪੁੱਤ, ਬਾਹਰ ਨਹੀਂ ਜਾਣਾ। ਮੈਂ ਇੱਧਰ ਪੋਚਾ ਲਾਉਣ ਡਈ ਤੇ ਪੋਚਾ ਸਾਡਾ ਦੂਜਾ ਟੁੱਟ ਗਿਆ ਹੁਣ।
ਤੇ ਇੱਥੇ ਮੰਮਾ ਉਹਨਾਂ ਨੂੰ ਬਾਹਰ ਕਹਿੰਦਾ ਸੀ ਮੈਨੂੰ ਕੱਢੋ, ਖਿਜਿਆ ਪਿਆ ਸੀ।
ਆ ਇੱਧਰ ਚੜਾ ਕੇ ਲਾਉਣ ਡਈ ਕੱਪੜਾ। ਕੀ ਕਰਨਾ ਬਾਹਰ? ਜਾ, ਚੱਲ ਜਾ, ਚਲੇ ਜਾ, ਜਾ, ਚੱਲ ਜਾ।
ਇੱਥੇ ਨੂੰ ਬਾਹਰ ਕੱਢਣ ਦੀ ਦੇਰ ਹੁੰਦੀ ਤੇ ਫਿਰ ਗਮਲਿਆਂ 'ਚ ਹੱਥ ਲਗਾਉਣ ਲੱਗ ਪੈਂਦਾ, ਮਿੱਟੀ ਕੱਢਣ ਲੱਗ ਪੈਂਦਾ, ਬੂਟੇ ਪੁੱਟਣ ਲੱਗ ਪੈਂਦਾ।
ਇਹਨੇ ਮਿੱਟੀ ਪੁੱਟਣੀ ਹੈ, ਹੋਰ ਕੁਛ ਨਹੀਂ ਕਰਨਾ।
ਉਹ ਸਿੱਧਾ ਹੁਣ ਇਹਨੂੰ ਪਤਾ ਕੋਈ ਵੇਂਹਦਾ ਨਹੀਂ ਪਿਆ, ਮੈਂ ਸਿੱਧਾ ਜਾਂਦਾ, ਉੱਧਰ ਜਾਂਦਾ ਪਿਆ।
ਦਰਸ਼, ਫੜੀ ਨੰਤ, ਫੜੀ ਫੜੀ
ਹੁਣ ਅਨੰਤ ਨੂੰ ਕਿਹਾ ਸੀ ਫੜ ਲਾ ਹੁਣ, ਇਹ ਬਹੁਤ ਤੰਗ ਕਰਦਾ ਮੁੰਡਾ ਇਹ ਵਾਲਾ ਸਾਨੂੰ।
ਜਾ। ਦਰਸ਼, ਆ ਜਾ,
ਚਲੋ ਜੀ, ਆਪਾਂ ਕਰੀਏ ਸਫਾਈ ਤੇ ਬਣੇ ਰਹੋ ਵੀਡੀਓ ਨਾਲ।
ਆ ਜਾਓ, ਆ ਜਾਓ ਜਨਤਾ, ਆ ਜਾਓ।
ਅਸੀਂ ਉੱਪਰੋਂ ਸਫਾਈਆਂ ਕਰ ਆਏ ਹਾਂ, ਹੁਣ ਕਰਾਂਗੇ ਆਪਾਂ ਟੂਟੀਆਂ ਸਾਫ਼। ਕਿੰਨੀਆਂ ਗੰਦੀਆਂ ਪਈਆਂ ਨੇ ਸਾਰੀਆਂ ਕਿ ਮੈਂ ਆਖਿਆ ਚਲ ਅੱਜ ਬਾਥਰੂਮ ਕਰੀਦਾ ਸਾਫ਼ ਵੈਸੇ ਡੇਲੀ, ਤੇ ਜਿਹੜਾ ਆਪਾਂ ਡੀਪ ਕਲੀਨਿੰਗ ਕਰਨੀ ਉਹ ਆਪਾਂ ਅੱਜ ਕਰਾਂਗੇ। ਗੰਦੀਆਂ ਹੋਈਆਂ ਸਾਰੀਆਂ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਵੇਖੋ ਮੇਰਾ ਮੈਜਿਕ, ਮੈਂ ਕਿੱਦਾਂ ਸਾਫ਼ ਕਰਦੀ ਹਾਂ। ਪਹਿਲਾਂ ਅਸੀਂ ਲਵਾਂਗੇ ਕੋਲਗੇਟ। ਤੁਸੀਂ ਕਹੋਗੇ ਕੋਲਗੇਟ ਨਾਲ ਕਿੱਦਾਂ ਸਾਫ਼ ਹੋਏਗਾ? ਕੋਲਗੇਟ ਆਪਾਂ ਬਰੱਸ਼ ਕਰਦੇ ਹਾਂ, ਸਾਡੇ ਦੰਦ ਇੰਨੇ ਸਾਫ਼ ਹੁੰਦੇ ਆ ਤੇ ਇਹ ਕਿਉਂ ਨਾ ਸਾਫ਼ ਹੋਣਗੇ? ਆਪਾਂ ਕੋਲਗੇਟ ਪਾਉਂਦੇ ਹਾਂ ਸਾਰੇ। ਇੱਥੇ ਟੂਟੀਆਂ ਵੀ ਅੱਜ ਸਾਡੀਆਂ ਬਰੱਸ਼ ਕਰਨਗੀਆਂ। ਹੁਣ ਕਰਦੇ ਆਪਾਂ ਕੋਲਗੇਟ ਪਾਉਂਦੇ ਹਾਂ, ਫਿਰ ਆਪਾਂ ਜਾਂ ਆਪਾਂ ਗ੍ਰੀਨ ਜਿਹੜਾ ਹੁੰਦਾ ਉਹ ਲੈ ਸਕਦੇ, ਜਾਂ ਆਪਾਂ ਬਰੱਸ਼ ਲੈ ਸਕਦੇ ਹਾਂ। ਇਹਨੂੰ ਕਰਨੇ ਆਪਾਂ ਸਾਫ਼ ਚੰਗੀ ਤਰ੍ਹਾਂ। ਜੇ ਕੋਈ ਬਰੱਸ਼ ਐਕਸਟਰਾ ਹੈ ਤੁਹਾਡੇ ਪਾਸ ਤੇ ਤੁਸੀਂ ਕਰ ਸਕਦੇ ਨਾ। ਤਾਂ ਤੇਰਾ ਬਰੱਸ਼ ਕਿਹੜਾ? ਤੇਰਾ ਬਰੱਸ਼ ਕਿਹੜਾ ਆਹ? ਨਹੀਂ, ਇਹ ਕਿਹਦਾ?
ਨਹੀਂ ਆ। ਪਤਾ ਨਹੀਂ।
ਪਤਾ ਨਹੀਂ ਕਿਹਦਾ। ਕਰ ਲਈਏ ਫਿਰ ਇਹਦੇ ਨਾਲ।
ਡੜਾ ਨਾ।
ਡਾੜਾ ਲੈ ਕੇ ਨਹੀਂ ਗਏ? ਹੈਂ?
ਆ ਆ ਤੇਰਾ ਲੱਗਦਾ।
ਆਹ ਤੇਰਾ ਐਕਸਟਰਾ ਪਿਆ, ਕਰ ਲਈਏ।
ਆ ਯਾਰ।
ਤੇਰੇ ਉਹ ਵੀ ਲਿਆਉਣੇ ਆ ਬਰੱਸ਼।
ਮਸ਼ੀਨ ਵਾਲੇ ਹੈ।
ਹਾਂ, ਤੂੰ ਪਤਾ ਕੀ ਕਰ, ਨੰਦਰ ਨੂੰ ਰਹਿਣ ਦੇ। ਹਾਂ, ਤੂੰ ਬਹੁਤ ਗੰਦ ਪਾਉਣਾ ਯਾਰ।
ਨਹੀਂ। ਨਹੀਂ।
ਇਹ ਮੁੰਡਾ ਮੇਰੇ ਆਖੇ ਨੀ ਲੱਗਦਾ, ਇਹਨੂੰ ਮੈਂ ਕਿਹਾ ਰਹਿਣ ਦੇ, ਮੈਂ ਕਿਹਾ ਮੈਂ ਸਾਫ਼ ਕਰ ਲੈਂਦੀ ਤੇ ਨਹੀਂ ਮੰਨਦਾ।
ਹੁਣ ਦੱਸੋ।
ਇੱਥੇ ਲਓ ਜੀ, ਸਾਡੀ ਟੂਟੀਆਂ ਕਰਦੀਆਂ ਪਈਆਂ ਬਰੱਸ਼। ਇਹ ਨੰਤ ਦਾ ਪੁਰਾਣਾ ਬਰੱਸ਼ ਹੈ ਛੋਟੇ ਹੁੰਦੇ ਦਾ। ਵੇਖਾ ਡਿੱਗਣ ਲੱਗਾ ਨੰਤ, ਮੁੰਡਾ ਉੱਠ ਪੈਣਾ, ਮੁੰਡਾ ਸਵਾਇਆ ਆ।
ਛੱਡੋ, ਛੱਡੋ, ਛੱਡੋ ਯਾਰ।
ਤੂੰ ਕੀ ਕਰਨਾ ਹੁਣ?
ਨਾ ਬ੍ਰਸ਼।
ਇਹਨਾਂ ਨੂੰ ਆਪਾਂ ਇੱਦਾਂ ਲਗਾ ਦੇਣੇ। ਨਹੀਂ, ਉਹ ਉਹ ਕਰ ਜਾ ਕੇ, ਚੱਲ ਭੱਜ ਜਾ ਉਧਰ। ਅਨੰਤ ਇਹ ਕਰੂਗਾ ਤੇ ਮੈਂ ਕਿਹਾ ਮੈਂ ਕਰਦੀ ਇਹਨੂੰ, ਫਿਰ ਹਟਦੇ ਨਹੀਂ ਬੱਚੇ, ਕੀ ਕਰੀਏ? ਛੁੱਟੀਆਂ ਵਾਲੇ ਦਿਨ ਤੇ ਤੰਗ ਕੀਤਾ। ਚਲੋ ਇਹ ਵੀ ਵਧੀਆ, ਬਿਜੀ ਟੀਵੀ ਤੋਂ ਤਾਂ ਛੁਟਕਾਰਾ ਹੁੰਦਾ ਇਹਨਾਂ ਦਾ। ਬਰੱਸ਼ ਕਰਾਈ ਚੰਗੀ ਤਰ੍ਹਾਂ, ਜਿੱਦਾਂ ਆਪਣੇ ਦੰਦਾਂ ਨੂੰ ਕਰਦਾ ਉੱਦਾਂ ਕਰਨਾ ਇਹਨਾਂ ਨੂੰ, ਠੀਕ ਹੈ? ਕੋਲਗੇਟ ਨਾਲ ਜੀ ਆਪਾਂ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਚਮਕੀਆਂ ਸਾਡੀਆਂ ਟੂਟੀਆਂ ਬਰੱਸ਼ ਕਰਕੇ। ਹਫਤੇ ਬਾਅਦ ਇਹਨਾਂ ਨੂੰ ਬਰੱਸ਼ ਕਰਾਉਣਾ ਪੈਂਦਾ, ਆਪਾਂ ਤਾਂ ਡੇਲੀ ਕਰਦੇ ਹਾਂ। ਚਲੋ ਜੀ ਕਰੀਏ। ਬਾਥਰੂਮ ਹੋ ਗਿਆ ਐਨ ਸਾਫ, ਨੀਟ ਐਂਡ ਕਲੀਨ ਸਾਰਾ। ਆਪਾਂ ਹੁਣ ਲੱਗੇ ਕਰਨ। ਇੱਕ ਦਰਸ਼ ਦਾ ਵੋਕਰ ਰਹਿ ਗਿਆ ਧੋਣ ਵਾਲਾ, ਬਸ ਉਹ ਧੋਣਾ ਹੈਗਾ। ਮੈਟ ਇਹਨੂੰ ਕੱਢਣਾ ਪਹਿਲਾਂ, ਪਾਣੀ ਦਾ ਨਿਕਲੇਗਾ, ਫਿਰ ਇਹਨੂੰ ਪਾਵਾਂਗੇ ਧੋ ਕੇ। ਐਨ ਪਾਣੀ ਲਾ ਲੈਣਾ ਬਿਲਕੁਲ।
ਬਾਅਦ ਚੋਂ ਐਡਿਟ ਕਰ ਲੈ।
ਐਨ ਸਾਫ ਹੋ ਗਿਆ। ਹਾਂਜੀ, ਆ ਮੰਮਾ ਮੈਟ ਧੋਤਾ ਆ, ਮੈਟ ਧੋਤਾ ਮੈਟ।
ਮੈਂ ਥੋੜਾ ਸੀ
ਜਾਂ ਤੁਸੀਂ ਸਾਬਣ ਤੇ ਲਾ ਲੈਂਦੇ।
ਕਿੰਨੀ ਮਿੱਟੀ ਦੀ ਬੋਲ।
ਬਹੁਤ ਮਿੱਟੀ ਨਿਕਲੀ ਆ ਉੱਥੇ। ਤੁਸੀਂ ਫਿਰ ਜੁੱਤੀ ਆਹੋ ਲੈ ਕੇ ਅੰਦਰ ਚੱਲ ਜਾਣਾ। ਦਾਦੀ ਪੋਤਾ ਨਾ ਤੁਸੀਂ ਬਹੁਤ ਤੰਗ ਕੀਤਾ ਦੋਵਾਂ ਜਾਣਿਆਂ ਨੇ।
ਨਹੀਂ, ਮੈਂ ਨਹੀਂ ਜਾਂਦੀ, ਮੈਂ ਇੱਥੇ ਲਾ ਤੂੰ ਮੇਰੇ ਨਾਲ ਗੱਲ ਪੈ, ਮੈਂ ਇੱਥੇ ਲਾ
ਮੈਂ ਪੋਤੇ ਨੂੰ ਬੋਲੀ, ਤੁਹਾਨੂੰ ਨੀ ਬੋਲੀ। ਉਹ ਜੁੱਤੀ ਲੈ ਕੇ ਅੰਦਰ ਜਾਣਾ ਗਿੱਲੀ ਗਿੱਲੀ। ਵਾਈਪਰ ਲਿਆਣਾ ਉੱਥੇ ਕਮਰੇ ਚੋਂ। ਜੇਕਰ ਤੁਹਾਡੇ ਬੱਚੇ ਗੀਂਦ ਗੂੰਦ ਕਤੀਰਾ ਨਹੀਂ ਪੀਂਦੇ, ਤੁਸੀਂ ਇਹ 'ਚ ਕਤੀਰਾ ਗੂੰਦ ਪਾ ਕੇ ਤਿੰਨ ਚਾਰ ਚਮਚ, ਤੇ ਇੱਧਰ ਤੋਂ ਆਪਾਂ ਮੈਂਗੋ ਕੱਟ ਕੇ ਪਾ ਦਾਂਗੇ, ਮੈਂਗੋ ਸ਼ੇਕ ਬਣਾ ਲਾਂਗੇ। ਇਹਨੂੰ ਕਰ ਦਿੰਦੇ ਸਾਈਡ ਤੇ ਆਪਾਂ ਬਣਾਈਏ ਮੈਂਗੋ ਸ਼ੇਕ। ਚੀਨੀ ਆਪਾਂ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ, ਇੰਨੀ ਨਹੀਂ ਪਾਵਾਂਗੇ। ਕੱਟ ਕੇ ਦਵਾ ਦਾ ਪਾ ਲਈਏ। ਚੀਨੀ ਪਾ ਤੀ, ਕੀ ਕੀਰਾ ਗੂੰਦ ਪਾ ਤਾ। ਸਾਡਾ ਦੁੱਧ ਬਣ ਕੇ ਰੈਡੀ, ਦਰਸ਼ ਲਈ, ਅਨੰਤ ਲਈ, ਮੰਮਾ, ਡੈਡੀ ਤੇ ਮੈਂ। ਹਰਮੀਤਾ ਜਾ ਰਹੇ ਨੇ ਵਾਪਿਸ, ਗਏ ਸੀ। ਸਾਰੇ ਇਕੁਅਲ ਇਕੁਅਲ ਕਰਤਾ। ਆ ਜਾਓ ਜੀ, ਪੀ ਲਓ ਮੈਂਗੋ ਸ਼ੇਕ। ਪੜਦਾ ਮੈਂ ਦਰਸ਼ਵੀਰ, ਪੜੋ, ਆਵੇ ਪੜੋ, ਆਵੇ ਟੂ the table, ਪੜੋ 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 ਪੜੋ। ਪੜਨਾ ਆਉਂਦਾ? ਆਉਂਦਾ? ਪੜੋ ਤੁਸੀਂ। ਹਾਂ ਪੜੋ, ਸ਼ਾਬਾਸ਼, ਪੜੋ। ਵਨ ਟੂ ਪੜੋ, ਵਨ ਟੂ ਪੜੋ। ਆ ਗਈ ਗੱਡੀ। ਕਿੱਥੇ ਆ ਗਈ ਸ਼ਾਬਾ? ਕਿੱਥੇ ਆਇਆ ਸ਼ਾਬਾ? ਕਿੱਥੇ? ਕਹਿੰਦਾ ਮੈਂ ਬਾਹਰ ਨਿਕਲਾਂ ਸਹੀ। ਉਹ ਤਾਂ ਅੰਦਰੇ ਆਉਣਾ ਹੈ, ਅੰਦਰੇ ਆਉਣਾ ਡੈਡਾ ਨੇ, ਅੰਦਰੇ ਆਉਣਾ। ਪੈਂਦਾ ਵੇਖੋ।
ਮੇਰੇ ਬੜਾ ਹਾਸਾ।
ਹਾਂ, ਆਉਂਦੇ ਆਉਂਦੇ ਆਉਂਦੇ, ਅੰਦਰ ਹੀ ਆਉਣਾ। ਵੇਂਦਾ ਪਿਆ ਮੰਮਾ, ਵੇਂਦਾ ਪਿਆ। ਆਏ ਮੰਮਾ ਵੇਖੋ, ਇਹ
ਛੋਟੇ ਨੂੰ ਛੋਟੇ ਗੇਟ ਨੂੰ ਮਾਰ ਦੇਣਾ।
ਮਾਰ ਦੇਣੇ ਬਾਅਦ ਚ। ਚਾਬੀ ਫੜ ਲਈ, ਹੁਣੀ ਦੇਣੀ ਹਨਾ। ਚਾਬੀ ਚੁੱਕ। ਸਤਿ ਸ਼੍ਰੀ ਅਕਾਲ ਦਗੀ। ਸ਼ਾਬਾ ਆ ਗਿਆ, ਸ਼ਾਬਾ ਦਾ ਸ਼ਾਬਾ ਆ ਗਿਆ, ਸ਼ਾਬਾ। ਆਲੂ ਬੁਖਾਰੇ, ਦੇਸੀ ਮਿੰਨੀ ਆਲੂ ਬੁਖਾਰਾ, ਬਹੁਤ ਟੇਸਟੀ ਹੈ, ਪਰ ਖੱਟੇ ਮਿੱਠੇ ਆ, ਬਹੁਤ ਟੇਸਟੀ। ਹੂੰ ਡੈਡੀ ਲਿਆਏ ਆ ਖੇਤਾਂ ਵਿੱਚੋਂ। ਇਹਦੇ ਵਰਗੀ ਰੀਸ ਨਹੀਂ ਕੋਈ, ਬਿਨਾਂ ਹਰੇ ਸਪਰੇਅ ਤੋਂ। ਚੀਜ਼ਾਂ ਚਲੋ ਖੱਟੀਆਂ ਤਾਂ ਹੁੰਦੀਆਂ ਹੈ, ਤਾਂ ਨੈਚੁਰਲ ਹੈ ਨਾ ਬਣੀਆਂ ਹੋਈਆਂ। ਬਹੁਤ ਟੇਸਟੀ ਆ। ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਖਾਧੇ ਹੋਏ ਨੇ। ਅੰਬਾਂ ਦਾ ਖੜੰਬਾ ਗੁੜ 'ਚ ਬਣਾਇਆ, ਗੁੜ 'ਚ।
ਹਾਂ।
ਵਾਓ, ਨਾਲ ਬਣੀ ਆ ਮੂੰਗੀ ਮਸਰੀ ਦਾਲ। ਦਿਖਾਇਓ ਦਾਲ ਮੇਰੀ, ਪਤੀਲੀ ਨਿੱਕੀ ਜਿਹੀ 'ਚ ਬਣੀ ਦਾਲ, ਕਿੰਨੀ ਵਧੀਆ ਬਣੀ। ਹੁਣ ਮੈਂ ਦਵਾ ਦਾ ਬਣਾ ਲਾਂ। ਇੱਧਰ ਕੀ ਚਟਨੀ ਬਣਾਉਣ ਲੱਗੇ?
ਆਇਆ ਪਾਈ ਆਈ।
ਇਹ ਮੰਮਾ ਲੱਗੇ ਚਟਨੀ ਬਣਾਉਣ ਪੁਦੀਨੇ ਦੀ, ਤਾਂ ਆਪਾਂ ਬਣਾ ਲਈਏ ਫੁਲਕੇ। ਇਹ ਸਾਡਾ ਪੁਦੀਨਾ। ਮੈਂ ਬਣਾ ਲਾ ਫੁਲਕੇ ਦਵਾ ਦਾ ਤੇ ਫਿਰ ਆਪਾਂ ਖਾਈਏ ਤੇ ਇੱਥੇ ਕਰੀਏ ਆਪਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ। Bye bye.